ਹਾਂ,
ਲਓ ਵੀ ਮਿੱਤਰੋ,
ਐ ਜਾਂਦੀ ਹੈ।
ਵਾਹ ਵੀ ਸਤਵੀਰ, ਲਾ ਜ਼ੋਰ। ਇਹ ਸੌਖਾ ਤਰੀਕਾ ਯਾਰ, ਦੋ ਮਿੰਟ ਹੀ ਨਹੀਂ ਲੱਗਦੇ ਹਨਾ। ਲਓ ਵੀ ਮਿੱਤਰੋ, ਪੈਪ ਬਾਹਰ ਆ ਗਈ।
ਆ ਲੋ ਪਾਇਪ ਬਾਹਰ, ਪਾਇਪ ਨਾਲ ਹਿਸਾਬ
ਪੈ ਬਾਹਰ ਮਿੱਤਰੋ, ਤੇ ਬਾਕੀ ਬਈ ਪਟਾਂ ਦੇ ਵਿੱਚ ਜ਼ੋਰ ਚਾਹੀਦਾ ਹੈ ਜਿਹਨੇ ਇਹਦੇ ਨਾਲ ਕੱਢਣੀ ਹੈ।
ਚਾਹੀਦਾ ਹੈ। ਹਾਂ,
ਤੇ ਪਰ ਇੱਕ ਗੱਲ ਆ, ਜਿਹੜਾ ਟਰੈਕਟਰ ਵਾਲਾ ਘੜੂਕਾ ਉਹਦੇ ਨਾਲੋਂ ਅੱਧਾ ਜ਼ੋਰ ਲੈਂਦਾ। ਬਚਾ ਤੇ ਮਿੱਤਰਾ ਤੂੰ ਜੁਗਤੀ ਜੈਮ ਲਾ ਲਿਆ, ਸਿਰਾ ਬਣਾਤੀ ਜਮਾ ਗੱਲ।
ਸਿਰਾ ਮਸ਼ੀਨ ਹੈ।
ਜਿਵੇਂ ਆਪਾਂ ਪਹਿਲਾਂ ਵੀ ਮਿੱਤਰੋ ਦੇਸੀ ਜੁਗਾੜ ਹੀ ਦਿਖਾਉਣੇ ਆ, ਤੇ ਝੋਨੇ ਦੇ ਵਿੱਚ ਹੁਣ ਵਿਚਾਲੇ ਸੀਗਾ, ਵੇਖੋ ਬਾਣ ਦੇ ਮੋਟਰ ਲੱਗੀ ਤਾਂ ਦੇਸੀ ਜੁਗਾੜ ਆ। ਵੇਖੋ ਪਹਿਲਾਂ ਮੋਟਰਸਾਈਕਲ ਤੇ ਤੁਸੀਂ ਲਈ ਆਉਂਦਾ ਦੇਣੇ, ਤੇ ਹੁਣ ਆਪਾਂ ਤੁਹਾਨੂੰ ਇਹ ਚਲਾ ਕੇ ਵੀ ਦਿਖਾਉਣੇ ਆ। ਫਿੱਟ ਤਾਂ ਤੁਹਾਨੂੰ ਕਰਦਾ ਤੇ ਨਹੀਂ ਦਿਖਾਵਾਂਗੇ ਬਾਅਦ ਦੇ ਵਿੱਚ। ਪਹਿਲਾਂ ਦੇਖੋ ਮਿੱਤਰੋ, ਕੰਮ ਇਹਦਾ ਸਿੱਧਾ ਹੈ। ਲਓ ਜੀ,
ਲਓ ਜੀ, ਵਾਹ ਵੀ ਸਤਵੀਰ, ਲਾ ਜ਼ੋਰ। ਇਹ ਸੌਖਾ ਤਰੀਕਾ ਯਾਰ, ਦੋ ਮਿੰਟ ਹੀ ਨਹੀਂ ਲੱਗਦੇ ਹਨਾ। ਲਓ ਵੀ ਮਿੱਤਰੋ, ਪੈਪ ਬਾਹਰ ਆ ਗਈ।
ਆ ਲੋ ਪਾਇਪ ਬਾਹਰ, ਪਾਇਪ ਨਾਲ ਹਿਸਾਬ ਨਾਲ।
ਪੈ ਬਾਹਰ ਮਿੱਤਰੋ, ਤੇ ਬਾਕੀ ਬਈ ਪਟਾਂ ਦੇ ਵਿੱਚ ਜ਼ੋਰ ਚਾਹੀਦਾ ਹੈ ਜਿਹਨੇ ਇਹਦੇ ਨਾਲ ਕੱਢਣੀ ਹੈ।
ਚਾਹੀਦਾ ਹੈ। ਹਾਂ,
ਤੇ ਪਰ ਇੱਕ ਗੱਲ ਆ, ਜਿਹੜਾ ਟਰੈਕਟਰ ਵਾਲਾ ਘੜੂਕਾ ਉਹਦੇ ਨਾਲੋਂ ਅੱਧਾ ਜ਼ੋਰ ਲੈਂਦਾ ਆ। ਹੁਣ ਆਪਣੀ ਪੈਪ ਆ ਗਈ ਵੀ ਪੰਜਵੀਂ ਕਿ ਛੇਵੀਂ?
ਇਹ ਪੰਜਵੀਂ ਹੁਣ
ਪੰਜਵੀਂ।
ਪੰਜਵੀਂ ਆ ਗਈ ਤਾਂ ਇਸ ਤੋਂ ਬਾਅਦ ਅਗਲੀ ਹੁਣ ਛੇਵੀਂ ਤੇ ਨੌ ਕੁ ਪਾਈਪਾਂ।
ਹੂੰ,
ਸਾਨੂੰ ਅੱਧਾ ਘੰਟਾ ਮਸਾਂ ਹੀ ਲੱਗਿਆ ਇੱਥੇ, ਤੇ ਮੋਟਰ ਸਾਰੀਆਂ ਪਾਈਪਾਂ ਬਾਹਰ। ਤੇ ਵੱਡਾ ਸੁੱਖ ਇਹ ਸੀ, ਡਰ ਪਿਆ ਆਉਂਦਾ ਸੀ, ਮੈਂ ਕਿਹਾ ਵੀ ਝੋਨਾ ਮੱਧ ਕੇ ਲਿਆਵਾਂਗੇ, ਕਨਾਲ ਥਾਂ ਖਰਾਬ ਕਰ ਲਾਂਗੇ, ਵਿੱਚ ਦੀ ਕੋਈ ਟਰੈਕਟਰ ਲਿਆਵਾਂਗੇ ਜਾਂ ਜਿਵੇਂ ਅੱਜ ਕੱਲ੍ਹ ਫੀਟਰ ਵਾਲੇ ਘੜੂਕੇ ਜੇ ਉਹ ਲਿਆਵਾਂਗੇ, ਤੇ ਜਾਂ ਜਿਵੇਂ ਮੈਟਾਡੋਰ ਜੇ ਉਹ ਲਿਆਵਾਂਗੇ।
ਬਿਲਕੁਲ। ਬਸ ਇੰਨੀ ਜਗ੍ਹਾ ਖਰਾਬ ਹੋਈ ਹੈ।
ਤੇ ਪਰ ਸ਼ਨੀ ਕਹਿੰਦਾ ਮੈਂ ਲਿਆ ਕੇ ਦਿੰਨਾ ਤੈਨੂੰ ਦੇਸੀ ਜੁਗਾੜ।
ਹੂੰ,
ਮੈਂ ਕਿਹਾ ਕਿਹੜਾ? ਕਹਿੰਦਾ ਤੂੰ ਆਏ ਬਾਅਦ ਹੀ ਦੇਖੀ। ਤੇ ਮੈਨੂੰ ਤਾਂ ਫੇਰ ਸਮਝ ਨਹੀਂ ਆਈ ਜਦੋਂ ਮੋਟਰਸਾਈਕਲ ਦੇ ਮਗਰ ਜੋੜੀ ਜਾਵੇ ਰੇੜੀ ਜੀ, ਮੈਂ ਕਿਹਾ ਇਹ ਕੀ ਲਈ ਹੁੰਦਾ। ਤੇ ਜਦੋਂ ਲਿਆ ਕੇ ਠੱਲਿਆ, ਮੈਂ ਕਿਹਾ ਲੈ ਵੀ ਮਿੱਤਰਾ, ਇਹਦਾ ਨਜ਼ਾਰਾ ਹੀ ਲਿਆ ਤੇ। ਪਰ ਮੈਂ ਕਿਹਾ ਬਈ ਜ਼ੋਰ ਜ਼ਾਰ ਹੈ ਨਹੀਂ, ਥੱਕੇ ਪਏ ਆ, ਦੋ ਵਾਰੀ ਝੋਨਾ ਲਾ ਹਟੇ ਸੀ, ਮੈਂ ਥੱਕੇ ਪਏ ਆ, ਜ਼ੋਰ ਹੈ ਨਹੀਂ। ਕਹਿੰਦਾ ਇਹ ਤੇ ਜ਼ੋਰ ਲੱਗਦਾ ਹੀ ਨਹੀਂ, ਤੂੰ ਲੱਗਿਆ ਰਹਿ ਇਹਦਾ ਹੈਂ, ਆ ਜਾ ਤੂੰ ਕਿਰਾਂ। ਤੇ ਬਸ ਉਹੀ ਗੱਲ ਸ਼ਨੀ ਵਾਲੀ, ਅੱਧਾ ਘੰਟਾ ਲੱਗਿਆ ਤੇ ਕੰਮ ਫਤਿਹ।
ਫਤਿਹ।
ਹਾਂ, ਤੇ ਹੁਣ ਦੱਸਦੇ ਮੋਟਰ ਦੇ ਵਿੱਚ ਕੀ ਨੁਕਸ ਹੈ, ਲਵੇ ਜਾਣ ਵਾਲੇ ਆ, ਬਾਕੀ ਵੀਡੀਓ ਫੇਰ ਦਿਖਾਉਣੇ ਆ। ਜੀ ਪੈਪ ਆ ਗਈ ਨੌਵੀਂ ਲਾਸਟ। ਤਾਂ
ਲੈ ਵੀ ਚੱਕ ਦੇ ਚੋਬਰਾ।
ਜਗਸੀਰ ਸਿੰਘ ਚੋਬਰ ਲੈ ਲੱਗਦਾ ਵੀ ਸਿਰ ਜ਼ੋਰ ਆ। ਹਾਂ ਹਾਂ, ਇਹ ਹੈ ਮਿੱਤਰੋ ਸ਼ਨੀ ਸਿੰਘ,
ਮੈਨੂੰ ਤਿੰਨ ਕੁ ਸੈਕਿੰਡ ਲੱਗਦੇ ਆ ਯਾਰ, ਹਨਾ?
ਮੋਟਰਾਂ ਦਾ ਡਾਕਟਰ ਸ਼ਨੀ ਸਿੰਘ। ਤੇ ਆ ਗਈ ਮੋਟਰ ਬਈ ਬਾਹਰ। ਤਾਂ ਕੀ ਕਿਹੜੀ ਹੈ, ਕਿੱਥੋਂ ਦੀ ਮਸ਼ੀਨ ਆਪਣੀ ਹੈ?
ਇਹ ਜੁਗਤੀ ਜੈਮਲ ਵਾਲੇ ਨੇ ਬਣਾਈ ਹੈ।
ਜੁਗਤੀ ਜੈਮਲ ਵਾਲੇ ਦੀ। ਹੂੰ, ਬਚਾ ਤੇ ਮਿੱਤਰਾ ਤੂੰ ਜੁਗਤੀ ਜੈਮਲ ਵਾਲਿਆ, ਸਿਰਾ ਬਣਾਤੀ ਜਮਾ ਗੱਲਬਾਤ।
ਸਿਰਾ ਮਸ਼ੀਨ ਹੈ।
ਇਹਦਾ ਕੰਪਿਊਟਰ ਤੇ ਹੀ ਚੱਲਦੀ ਹੈ ਜਮਾ, ਨਹੀਂ ਲੱਗਦਾ।
ਇਹ ਜ਼ੋਰ ਹੀ ਨਹੀਂ ਲੱਗਦਾ ਯਾਰ।
ਹੂੰ, ਅੱਧਾ ਘੰਟਾ ਲੱਗਿਆ ਸਾਨੂੰ ਤੇ ਮੋਟਰ ਨੌ ਪਾਈਪਾਂ ਸੀ ਮਿੱਤਰੋ, ਤੇ ਬੀ ਅੱਠ ਦੀ ਮੋਟਰ ਹੈ, ਭਾਰੀ ਪੂਰੀ।
ਹਾਂ, ਬਹੁਤ ਸੌਖਾ ਹੀ ਆ ਕੱਢਣੀ ਮਸਾਂ ਹੀ।
ਤੇ ਮੈਨੂੰ ਲੱਗਦਾ ਜੇ ਹੁੰਦੀ ਇਹ ਵੀ ਛੇ ਵਾਲੀ ਤਾਂ ਬਸ ਸਿਉਣਾ ਹੀ ਸੀ ਜਮਾਂ, ਫਿਰ ਤਾਂ ਚੀਚੀ ਤੇ ਗੜਨ ਵਾਲਾ ਕੰਮ ਹੀ ਸੀ। ਡਾਕਟਰ ਸਾਹਿਬ ਨੂੰ ਅਸੀਂ ਇੱਕ ਵਾਰੀ ਤਾਂ ਆਖਿਆ ਸਾਨੂੰ ਮੋੜ ਦੇ ਰਾਹ ਦੇ ਵਿੱਚ ਥੋੜਾ ਜਿਹਾ ਜੋੜ ਸੀ, ਪਰ ਨਹੀਂ ਮੰਨਿਆ। ਹੂੰ ਫਿਰ ਤਾਂ ਚੋਬਰ ਵੀ ਆਦਾ ਸੀ ਮਹਾਰਾਣੀ ਆ ਜਾਊਗੀ ਉਹਦੀ ਹੈ ਮੋੜ ਦੇ ਸਾਨੂੰ ਐਂ ਅੱਗੇ ਸੀ ਨਾ, ਹੁਣ ਮੁੱਕਰੀ ਨਾ
ਹਾਂ, ਜੋੜ ਖਰਾਬ ਆ ਬਾਈ ਤੇਰਾ।
ਹੈ।
ਜੋੜ ਤਾਂ ਦੇਖੋ ਜੀ, ਆਹ ਦੇਖੋ ਕੇਬਲ ਦੇ ਵਿੱਚ ਕਿੰਨੇ ਜੋੜ ਨੇ, ਬਿੰਨ ਰੱਖੀ ਐ।
ਬਿੰਨ ਰੱਖੀ ਐ
ਇੱਕ ਜੋੜ ਆ ਸੀ, ਆ
ਬਾਹਲੇ ਥੋੜੀ ਐ, ਬਾਰਾਂ ਤੇਰਾਂ ਜੋੜ ਆ, ਇੰਨੇ ਕੁ ਤਾਂ ਕਿੱਡੀ ਗੱਲ ਹੁੰਦੀ ਐ।
ਜਿਹੜੇ ਵੱਢ ਤੇ
ਜਿਹੜੇ ਵੱਢ ਤੇ ਉਹ ਅੱਡ ਨੇ ਹੈ।
ਦਸ ਦਸ ਫੁੱਟ ਤੇ ਜੋੜ ਆ, ਇਹ ਕਿੱਡੀ ਗੱਲ ਐ। ਹੈਂ
ਇਹ ਬਾਈ ਸਤਵੀਰ ਨੂੰ ਬੇਨਤੀ ਹੈ ਵੀ ਨਵੀਂ ਪਾ ਲਾ ਜੇ ਮੋਟਰ ਚਲਾਉਣੀ ਹੈ।
ਤੜਕੇ ਇਹਨੂੰ ਬੇਨਤੀ ਐ ਵੀ ਨਾਲ ਚੱਲੀ ਤੇ ਦਵਾ ਲਈ।
ਕਹਿੰਦੇ ਜੇ ਚਲਾਉਣੀ ਹੈ ਤਾਂ ਇਹਨੂੰ ਨਵੀਂ ਪਾ ਲਾ,
ਤੜਕੇ ਹੁਣ ਬੇਨਤੀ ਐ, ਬੇਨਤੀ ਐ ਬਈ ਵੀ ਨਾਲ ਹੀ ਚੱਲ ਵੜੀ ਤੇ ਦਵਾ ਲਈ।
ਨਹੀਂ ਬਾਈ ਇਹ ਚੱਲਣੀ ਨਹੀਂ।
ਤਾਂ ਹਾਂ ਹੁਣ ਦੇਖੋ ਗਾਹਾਂ ਮਯੂਰ ਦੀ ਟੱਕਰ ਦੀ ਕਿ ਕਰੰਪਟਨ ਦੀ ਸਾਨੂੰ।
ਇੱਕ ਠੰਡ ਵਾਲੀ ਹੈ,
ਹਾਂ, ਪਾਲਾ ਲੱਗੀ ਜਾਂਦਾ।
ਇੱਕ ਠੰਡ ਬਹੁਤ ਆ, ਠੰਡ ਦੇ ਨਜ਼ਾਰੇ ਦੇ ਹੀ ਦਿੱਤੇ। ਕੱਪੜੇ ਰੰਗ ਹੀ ਬਦਲ ਗਏ ਮਿੱਤਰੋ ਵੀ ਕਿਹੜੇ ਪਾਏ ਅਸੀਂ। ਸ਼ਨੀ ਤਾਂ ਉਹ ਮੈਚਿੰਗ ਮੂਚਿੰਗ ਪੂਰੀ ਰੱਖਦਾ, ਜਿਹੇ ਜਿਹਾ ਮੁੱਕਾ ਤੇ ਉਹ ਜੀ ਸ਼ਰਟ ਹੈ।
ਲਾ ਦਿੱਤੇ ਇਹ।
ਤਾਂ ਪੂਰਾ ਖਾਈ ਬਾਈ ਰਹਿਣ ਨਹੀਂ ਦਿੰਦੀ ਹੈਂ।
ਉਹ ਪਰ ਰਹਿਣ ਨਹੀਂ ਦਿੰਦੀ ਗਰਮੀ, ਕਰਕੇ ਤਾਂ ਪੂਰਾ ਕੁਝ ਹੀ ਆਉਂਦੇ ਆ, ਕਰਦੇ ਤਾਂ ਪੂਰਾ ਕੁਝ ਹੀ ਆਉਂਦੇ।
ਆ ਬਣ ਗਈ ਮਿੱਤਰੋ ਗਰਚ ਵਾਲਾ ਪੈਪ। ਇਹ ਕੱਢਦਾ ਇੱਕ ਸਿੰਗਲ ਸਿੰਗਲ, ਇਹ ਦੋ ਕੱਢ ਦਿੰਦਾ।
ਨਹੀਂ, ਦੋ ਦੋ ਵੀ ਕੱਢ ਦਿੰਦਾ ਇੱਕ ਜੇ ਮਨ ਨੂੰ ਕੱਢਣੀ, ਪਰ ਆਪਾਂ ਰਿਸਕ ਨਹੀਂ ਲੈਂਦੇ ਐਵੇਂ, ਕੱਢਣ ਨੂੰ ਦੋ ਵੀ ਕੱਢ ਦੂਗਾ।
ਹਾਂ ਹਾਂ ਠੀਕ ਹੈ, ਡਬਲ ਵੀ ਕੱਢ ਦਿੰਦਾ।
ਇੱਥੋਂ ਮਨ ਉਹ ਟੋ ਟੋਚਨ ਟੋਚਨ ਥੱਲੇ ਲਿਆਂਦਾ ਤਾਂ
ਦੋ ਦੀ ਚਾਈ ਜ਼ਿਆਦਾ ਬਣ ਜਾਂਦੀ ਹੈ
ਹੂੰ ਠੀਕ ਹੈ ਜੀ, ਠੀਕ ਹੈ।
ਚੱਕ ਦੂਗਾ, ਕੋਈ ਡਰ ਵਾਲੀ ਗੱਲ ਨਹੀਂ।
ਲਓ ਵੀ ਮਿੱਤਰੋ ਹੁਣ ਮੋਟਰ ਦਿਖਾਉਣੇ ਤੁਹਾਨੂੰ ਬਾਹਰ ਕੱਢ ਕੇ ਕਿਹੇ ਜਿਹੀ ਹਾਲਾਤ ਹੋਏ ਪਏ ਆ, ਕੀ ਕਹਾਣੀ ਵਾਪਰਦੀ ਹੈ ਵਿਚਾਰੀ ਨਾਲ। ਕੱਢ ਕੇ ਨੌ ਪਾਈਪਾਂ ਤੇ ਮੋਟਰ ਵੀ ਆ ਗਈ ਬਾਹਰ ਵੀ ਅੱਠ ਦੀ। ਹੂੰ ਹੂੰ
ਭਾਰੀ ਸੀ ਤਾਂ ਹੀ ਜ਼ੋਰ ਲਵਾਇਆ।
ਹੂੰ ਦੋ ਹਜ਼ਾਰ ਦੇ ਅੱਠ ਮਾਡਲ ਹੈ ਮੋਟਰ ਇਹ ਮਿੱਤਰੋ। ਕਿੰਨਾ ਚਿਰ ਹੋ ਗਿਆ ਸੀ ਰਿਵਿਊ ਨੂੰ?
ਅੱਠ ਦੇ ਹਿਸਾਬ ਨਾਲ ਪੰਦਰਾਂ ਸਤਾਰਾਂ ਸਾਲ ਹੋ ਗਏ।
ਹੂੰ
ਉਦੋਂ ਤਾਂ ਮੱਛੀ ਮੋਟਰ ਦਾ ਨਾਂ ਹੀ ਨਹੀਂ ਜਾਣਦੇ ਸੀ ਅੱਠ ਚ, ਮਿਸਤਰੀ ਨੂੰ ਨਹੀਂ ਪਤਾ ਸੀ।
ਨੌ ਕੈਂਚੀ ਫਿਲਟਰ ਹੈ ਇਹ। ਹਾਂ ਨਾਕੇ ਨਾਲ ਨਾਕੇ ਹੀ ਜਾਂਦਾ ਜਾਵਾਂ।
ਪੂਰੀ ਪੂਰੀ।
ਅੱਠ ਦੇ ਵਿੱਚ ਉਦੋਂ ਰਾਣੀਆਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ, ਬੰਨਣੀ ਨਹੀਂ ਆਉਂਦੀਆਂ ਸੀ ਇੱਥੇ।
ਤਾਰ ਦਾ ਕਰਦਾ ਕੰਮ ਖਤਮ, ਖਲਾਸ।
ਜਿਹੜੀਆਂ ਲੀਡਾਂ ਕੱਢਣੀਆਂ ਇਹ ਚ ਟੋਟੇ ਛਾਂਟ ਕੇ ਵਧੀਆ ਲੈ ਜਾਣ
ਅੱਛਾ
ਇਹ ਜੋ ਵੱਢ ਲਈ, ਹਾਂ
ਨਵੇਂ ਜੀ। ਇਹ ਚ ਨਵੀਂ ਜੀ ਤਾਰ ਇੱਕ ਹੋਰ ਹੀ ਉੱਤੇ ਜਿਹੜੀ ਆਪਾਂ ਨਹੀਂ ਲੈ ਕੇ ਉਹ ਯਾਰ ਹੀ ਆਹਾ ਉਦੋਂ ਨਾ ਇਹਨੇ ਲੈ ਕੇ ਨਵੀਂ ਪਾਈ ਸੀ ਕਿ ਜਦੋਂ ਮਨ ਅਸੀਂ ਪਾਈਪਾਂ ਬਣਾਈਆਂ ਉਹ ਟੋਟੇ ਪਾਵਾਂਗੇ ਨਵੇਂ ਕੱਢ ਕੇ,
ਉਹ ਜੋ ਵੱਡੇ ਵੱਢ ਲਈ ਪੀਸ ਚੰਗੇ ਵਧੀਆ।
ਹਾਂ
ਨਾ ਪੁਰਾਣੀ ਕੱਢ ਦਿਆਂਗੇ।
ਉਹ ਲੀਡ ਵਾਲੀ ਨਾ ਵੱਡੀ ਐ ਜੋੜ ਮਤਲਬ ਗਾਂ ਤਾਂ ਨਿਕਲ ਜੇ।
ਹੂੰ
ਹੂੰ
ਬਿਲਕੁਲ ਜੀ, ਬਿਲਕੁਲ ਬਈ। ਲਓ ਵੀ ਮਿੱਤਰੋ ਲਾ ਦੇ ਇਹਦੇ ਟਾਇਰ, ਟਾਇਰ ਹਿੱਸਾ
ਹੂੰ
ਗੱਡੀ ਦੇ।
ਵਾਹਿਗੁਰੂ।
ਚਲੋ ਵੀ ਹੁਣ ਮੋਟਰਸਾਈਕਲ ਵਾਂਗ ਜੋੜ ਕੇ ਦਿਖਾਉਂਦੇ ਆ।
ਲਓ ਹਾਂ
ਲਓ ਵੀ ਮਿੱਤਰੋ,
ਐ ਜਾਂਦੀ ਹੈ ਮਿੱਤਰੋ। ਰੁਕ ਜੀ, ਰੁਕ ਜੀ।
ਰੁਕ ਜੀ, ਰੁਕ ਜੀ, ਰੁਕ ਜੀ, ਮੋਟਰਸਾਈਕਲ ਮਾਰੀ ਐ ਮਿੱਤਰੋ ਜੁਗਾੜ।
ਨਵੀਂ ਤਕਨੀਕ।
ਨਵੀਂ ਤਕਨੀਕ ਇਹ ਦਿੰਦੀ ਹੈ ਨਜ਼ਾਰੇ। ਮੋਟਰਸਾਈਕਲ ਤੇ ਲੱਗੀ ਹੈ ਹੁੱਕ, ਜਿਵੇਂ ਆਮ ਹੀ ਅੱਜ ਕੱਲ ਰੇਹੜੀਆਂ ਤੇ ਲੱਗੀ ਹੋਈ ਹੈ ਨੀਰਾ ਪੱਠੇ ਢੋਣ ਵਾਲੇ ਮਾਰਦੀਆਂ ਗੱਡੀਆਂ। ਲਓ ਲੈ ਇੱਧਰ ਜੋੜਤੀ ਮਿੱਤਰੋ ਟੂਟੀ, ਹੁਣ ਕਰ ਜੂਗਾ ਬਾਏ ਬਾਏ। ਤੇ ਮੋਟਰ ਲੈ ਗਿਆ ਆਪਣੀ ਤੇ ਕਰ ਲਈ ਐਡਮਿਟ। ਹੁਣ ਇਹਦਾ ਕਰੂਗਾ ਆਪਰੇਸ਼ਨ, ਪਤਾ ਨਹੀਂ ਰਾਤ ਨੂੰ ਕਿ ਦਿਨ ਨੂੰ
ਕਰਦੇ ਹੀ ਕਰ ਦਿਆਂਗੇ।
ਆਪਰੇਸ਼ਨ ਕਰੂਗਾ ਹੁਣ। ਉਹ ਹੈਂਡਲ ਜੇ। ਦੱਸੋ ਮਿੱਤਰੋ ਕਿਵੇਂ ਲੱਗਿਆ? ਵੀ ਮੈਨੂੰ ਤਾਂ ਇਹ ਸਹੀ ਲੱਗਿਆ ਸਿਸਟਮ। ਜਿਵੇਂ ਅੱਜ ਕੱਲ ਹਰੇਕ ਕਿਸਾਨ ਭਰਾ ਦੇ ਕੀ ਹੈ, ਬਾਹਾਂ ਦੇ ਵਿਚਾਲੇ ਮੋਟਰਾਂ ਵਿੱਚ ਝੋਨੇ ਦੇ, ਤੇ ਉਸ ਵਾਸਤੇ ਆਹ ਜੁਗਾੜ ਬਹੁਤ ਸੁੱਧ ਹੈ। ਹੂੰ
ਇਹਨੂੰ ਕੱਢਣੀ ਪੈਣੀ।
ਆ ਇਹਦੇ ਜਿਵੇਂ ਹੀਟਰ ਨੂੰ ਸਟਾਰਟ ਕਰਦੇ ਹੈਂਡਲ ਹੈ ਨਾਲ, ਜਿਵੇਂ ਤੁਸੀਂ ਜਲਦੀ ਵੇਖੀ ਜਾਂਦੇ ਹੋ ਇਹਦੇ ਨਾਲ। ਪ੍ਰੋਜੈਕਟ ਦਾ ਰੇਟ ਵੀ ਤੁਹਾਨੂੰ ਦੱਸ ਦਿੰਨੇ ਆ ਵੀ ਪੱਚੀ ਹਜ਼ਾਰ ਦੇ ਏੜ ਗੇੜ ਜੇ ਹੈ ਨਾ ਸਣੀ, ਪੱਚੀ ਹਜ਼ਾਰ ਦੀ ਪਹੁੰਚ ਕਰਦੇ ਆ ਮਿੱਤਰੋ ਇਹਦੀ।
ਪੱਚੀ ਹਜ਼ਾਰ ਦੀ ਪਹੁੰਚ ਕਰਦੇ ਹੋ ਜੇ ਘੱਟ ਵੀ ਹੋ ਜੇ ਏਰੀਆ ਨੇੜੇ ਹੈ।
ਹਾਂ, ਤਾਂ ਜੁਗਤੀ ਐਗਰੀ ਵਰਕਸ ਵਾਲਿਆਂ ਦਾ ਬਣਿਆ ਹੋਇਆ, ਤੇ ਜੇ ਬਈ ਲੈਣੀ ਹੋਵੇ ਤਾਂ ਸ਼ਨੀ ਨਾਲ ਆਪਾਂ ਕੰਟੈਕਟ ਕਰਾ ਦਿਆਂਗੇ।
ਇਹ ਬਣਿਆ।